ਪੰਜਾਬ ਸਰਕਾਰ ਦੇ ਵੱਲੋਂ ਲਾਲ ਲਕੀਰ ਵਾਲੇ ਪਰਿਵਾਰਾਂ ਨੂੰ ਵੱਡਾ ਤੋਹਫਾ ਦੇਣ ਦੀ ਤਿਆਰੀ ਕਰ ਲਈ ਗਈ ਹੈ। ਉੱਥੇ ਮਾਲ ਮਹਿਕਮਾ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਐਲਾਨ ਕੀਤਾ ਹੈ ਕਿ ਜਿਨ੍ਹਾਂ ਪਰਿਵਾਰਾਂ ਦੀ ਰਿਹਾਇਸ਼ੀ ਜ਼ਮੀਨ ਲਾਲ ਲਕੀਰ ਦੇ ਅੰਦਰ ਆਉਂਦੀ ਹੈ, ਉਹਨਾਂ ਨੂੰ ਹੁਣ ਮਾਲਕਾਨਾ ਹੱਕ ਦਿੱਤਾ ਜਾਵੇਗਾ। ਇਹ ਫੈਸਲਾ ਲੱਖਾਂ ਗਰੀਬ ਤੇ ਮਜ਼ਦੂਰ ਪਰਿਵਾਰਾਂ ਦੇ ਲਈ ਨਵੀਂ ਉਮੀਦ ਬਣ ਕੇ ਆਵੇਗਾ, ਜੋ ਕਈ ਦਹਾਕਿਆਂ ਤੋਂ ਆਪਣੇ ਹੀ ਘਰ ਦੇ ਅਧਿਕਾਰ ਤੇ ਉਡੀਕ ਕਰ ਰਹੇ ਸਨ। ਉੱਥੇ ਆਪ ਸਰਕਾਰ ਪਹਿਲੀ ਸਰਕਾਰ ਹੋਵੇਗੀ ਜੋ ਇਹ ਹੱਕ ਦੇਵੇਗੀ। ਮੰਤਰੀ ਮੁੰਡੀਆਂ ਪਾਇਲ ਵਿਖੇ ਦੱਸਦੀ ਕਿ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਦਫ਼ਤਰ ਪਹੁੰਚ ਗਏ ਸਨ ਅਤੇ ਉਹਨਾਂ ਦੇ ਹਲਕੇ ਦੇ ਵਿਕਾਸ ਕੰਮਾਂ ਤੇ ਉੱਥੇ ਵਿਚਾਰ ਵੀ ਹੋਏ ਨੇ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਨਜ਼ਦੀਕੋਂ ਵੀ ਜਾਣਿਆ। ਉਹਨਾਂ ਕਿਹਾ ਕਿ ਮਾਲ ਮਹਿਕਮਾ ਅੰਦਰੋਂ ਈਜ਼ੀ ਰਜਿਸਟਰੀ ਵਰਗੀਆਂ ਸਕੀਮਾਂ ਰਾਹੀਂ ਲੋਕਾਂ ਨੂੰ ਬਹੁਤ ਸੁਵਿਧਾ ਮਿਲ ਰਹੀ ਹੈ। ਇਸ ਦੇ ਨਾਲ ਜ਼ਮੀਨ ਦੀ ਰਜਿਸਟਰੀ ਦੀ ਪ੍ਰਕਿਰਿਆ ਜਿਹੜੀ ਉਹ ਆਸਾਨ ਹੋਈ ਹੈ ਤੇ ਲੋਕੀ ਘੱਟ ਖਰਚ ਤੇ ਘੱਟ ਸਮੇਂ ਦੇ ਵਿੱਚ ਆਪਣੀ ਜਾਇਦਾਦ ਰਜਿਸਟਰ ਕਰਵਾ ਰਹੇ ਨੇ। ਜਲਦ ਹੀ ਇਹ ਪ੍ਰਕਿਰਿਆ ਪੂਰੇ ਪੰਜਾਬ ਦੇ ਅੰਦਰ ਲਾਗੂ ਹੋਵੇਗੀ। ਇਸ ਮੌਕੇ ਵਿਧਾਇਕ ਗਿਆਸਪੁਰਾ ਨੇ ਕਿਹਾ ਹੈ ਕਿ ਮਾਨ ਸਰਕਾਰ ਲੋਕ ਕੇਂਦਰਿਤ ਨੀਤੀਆਂ ਤੇ ਕੰਮ ਕਰ ਰਹੀ ਹੈ ਤੇ ਹਰੇਕ ਵਰਗ ਦੀ ਭਲਾਈ ਦੇ ਲਈ ਯਤਨ ਕੀਤੇ ਜਾ ਰਹੇ ਨੇ। ਖਾਸ ਕਰਕੇ ਪਿੰਡਾਂ ਦੇ ਆਮ ਘਰਾਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਠੋਸ ਤੋਂ ਠੋਸ ਕਦਮ ਜਿਹੜੇ ਨੇ ਚੁੱਕੇ ਜਾ ਰਹੇ ਨੇ।
ਅੱਜ ਮੇਰੇ ਵੱਡੇ ਭਰਾ ਨੇ ਮਨਵਿੰਦਰ ਸਿੰਘ ਗਿਆਸਪੁਰਾ ਐਮਐਲਏ ਪਾਇਲ, ਸੋ ਸਵੇਰੇ ਗੱਲਬਾਤ ਹੋਈ ਸੀ ਤੇ ਮੈਂ ਦੱਸਿਆ ਸੀ ਕਿ ਮੈਂ ਅੱਜ ਜਾ ਰਿਹਾ ਤੁਹਾਡੇ ਕੋਲ ਚਾਹ ਪੀਣ ਵਾਸਤੇ। ਉਸ ਤੋਂ ਬਾਅਦ ਦਫ਼ਤਰ 'ਚ ਬੈਠੇ ਹਾਂ ਭਰਾ ਦੇ। ਸੋ ਭਰਾ ਦੇ ਤੇ ਇਹੀ ਇੱਕੋ ਹੀ ਮੰਗ ਹੁੰਦੀ ਹੈ, ਜਦੋਂ ਚਾਹੇ ਚੰਡੀਗੜ੍ਹ ਆਉਣ ਚਾਹੇ ਜਿੱਥੇ ਵੀ ਮਿਲਣ, ਕਿ ਹਲਕੇ ਦੇ ਜਿਹੜੇ ਵਿਕਾਸ ਵਾਸਤੇ ਵਿਚਾਰ ਵਟਾਂਦਰੇ ਹੋਏ। ਸਾਡੇ ਸਰਪੰਚ ਸਾਹਿਬਾਨ ਆਏ ਹੋਏ ਨੇ ਕਾਫੀ। ਸੋ ਇਹਨਾਂ ਨੇ ਜਿਹੜੀਆਂ ਜਿਹੜੀਆਂ ਵੀ ਮੰਗਾਂ ਉਹ ਆਪਣੇ ਫੰਡ 'ਚੋਂ, ਆਪਣੇ ਡਿਪਾਰਟਮੈਂਟ ਦੇ ਫੰਡ 'ਚੋਂ ਹਲਕਾ ਪਾਇਲ ਵਾਸਤੇ ਵੱਧ ਤੋਂ ਵੱਧ ਜਿਹੜਾ ਉਹ ਕਰਕੇ ਦੇਵਾਂਗੇ, ਕਿਉਂਕਿ ਵੱਡੇ ਭਰਾ ਨੇ ਹਮੇਸ਼ਾ ਹੀ ਪਿਆਰ ਦਿੰਦੇ ਰਹੇ ਨੇ, ਆਸ਼ੀਰਵਾਦ ਦਿੰਦੇ ਆ। ਸੋ ਜਿਹੜਾ ਵੀ ਪਾਇਲ ਦੇ ਪ੍ਰੋਬਲਮ ਹੋਏਗੀ, ਉਹਨੂੰ ਪਹਿਲ ਦੇ ਆਧਾਰ 'ਤੇ ਅਸੀਂ ਦੋਨੇ ਭਰਾ ਹੱਲ ਕਰਾਵਾਂਗੇ।
ਮੁੰਡੇ ਸਾਹਿਬ, ਜਿਸ ਤਰ੍ਹਾਂ ਤੁਹਾਡੇ ਮਹਿਕਮੇ ਨੇ ਰੈਵਨਿਊ ਆ ਜਾਂ ਹੋਰ ਮਹਿਕਮੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਚੇਂਜਸ ਲੈ ਕੇ ਆ ਰਹੇ ਹੋ ਲੋਕਾਂ ਦੀ ਫੈਸਿਲਿਟੀ ਲਈ?
ਅਸੀਂ ਦੇਖੋ, ਰੈਵਨਿਊ ਵਿੱਚ ਜਿਵੇਂ ਪੂਰੀ ਪਾਰਦਰਸ਼ੀ ਤਰੀਕੇ ਨਾਲ ਰਜਿਸਟਰੀਆਂ ਹੋਣ ਲੱਗ ਪਈਆਂ, ਲੋਕਾਂ ਨੂੰ ਖੱਜਲ ਖੁਆਰੀ ਬੰਦ ਕਰਤੀ। ਬਹੁਤ ਸਾਰੇ ਲੋਕ ਵਿਚਾਰੇ ਆਪਣੇ ਫਰਦ ਫਰਦ ਬਦਲ ਇੰਤਕਾਲਾਂ ਦੀ ਧੱਕੇ ਖਾਣੇ ਪੈਂਦੇ ਸੀ ਉਹਨਾਂ ਨੂੰ ਵਿਚਾਰਿਆਂ ਨੂੰ। ਉਹ ਜਦੋਂ ਦੀ ਸਾਡੀ ਸਰਕਾਰ ਆਈ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਦੇ ਅਨੁਸਾਰ ਬਹੁਤ ਵਧੀਆ ਜਿਹੜਾ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਗਿਆ, ਤਹਿਸੀਲਾਂ ਦੇ ਲੋਕਾਂ ਦੇ ਕੰਮ ਹੋਣ ਲੱਗ ਪਏ। ਉਸ ਤੋਂ ਬਾਅਦ ਵਾਟਰ ਸਪਲਾਈ ਸੈਨੀਟੇਸ਼ਨ, ਉਹਦੇ ਵਿੱਚ ਮੁੱਖ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਾ ਸਕੀਏ, ਕਿਉਂਕਿ ਬਹੁਤ ਸਾਰੇ ਸਾਡੇ ਇਹੋ ਜਿਹੇ ਹਲਕੇ ਕਹਿ ਲਓ ਜਿੱਥੇ ਪਾਣੀ ਦੀ ਪ੍ਰੋਬਲਮ ਸੀਗੀ, ਉਹਦੇ ਲਈ ਅਸੀਂ ਬਹੁਤ ਵੱਡੇ ਵੱਡੇ ਟਰੀਟਮੈਂਟ ਪਲਾਂਟ ਲਗਾਏ ਆ। ਸੋ ਹਾਊਸਿੰਗ ਦਾ ਤੁਸੀਂ ਦੇਖਿਆ ਹੀ, ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿਸਾਨਾਂ ਨਾਲ ਹਮੇਸ਼ਾ ਹੀ ਜਿਹੜੇ ਕਲੋਨਾਈਜ਼ਰ ਜਾਂ ਬਿਲਡਰ ਘੱਟ ਰੇਟ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਖਰੀਦ ਲੈਂਦੇ ਸੀ। ਅੱਜ ਹੁਣ ਜਿਹੜਾ ਸਿੱਧੀ ਲੈਂਡ ਪੂਲਿੰਗ ਵਾਲੀ ਪਾਲਿਸੀ 'ਚ ਕਿਸਾਨ ਭਰਾ ਖੁਸ਼ ਹੋ ਰਹੇ ਨੇ। ਸੋ ਬਹੁਤ ਜ਼ਿਆਦਾ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਣਾ, ਜਿੱਥੇ ਸਰਕਾਰ ਦਾ ਰੈਵਨਿਊ ਵਧਣਾ, ਲੋਕਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਕੰਮ ਹੈ, ਵੱਧ ਤੋਂ ਵੱਧ ਪੰਜਾਬ ਦੇ ਵਿਕਾਸ ਦੇ ਲਈ ਉਹ ਕੰਮ ਹੋਣਾ।
ਮੁੰਡੇ ਸਾਹਿਬ, ਇੱਕ ਜਿਹੜੇ ਪਿੰਡਾਂ ਦੇ ਲੋਕ ਨੇ, ਇੱਕ ਬੜੀ ਸਮੱਸਿਆ ਆ ਰਹੀ ਹੈ ਲੰਬੇ ਸਮੇਂ ਤੋਂ, ਜਿਨ੍ਹਾਂ ਦੇ ਲਾਲ ਲਕੀਰ ਦੇ ਵਿੱਚ ਮਕਾਨ ਨੇ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ, ਕਹਿੰਦੇ ਕਿ ਪਿੰਡ ਦੀ ਪ੍ਰਾਪਰਟੀ ਆ।
ਉਹ ਬਹੁਤ ਜਲਦੀ ਉਹਨਾਂ ਦੇ ਉੱਤੇ ਅਸੀਂ ਚੱਲਦੀ ਪਾਲਿਸੀ, ਬਹੁਤ ਜਲਦੀ ਲਾਲ ਲਕੀਰ ਦੇ ਅੰਦਰ ਵਾਲਿਆਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਉਹ ਮਾਲਕ ਬਣਾਉਣ ਜਾ ਰਹੇ।
ਕੋਈ ਆਉਣ ਵਾਲੀ ਸਮੇਂ
ਮਾਲਕ ਚਲੋ ਹੈ ਹੀ ਹੈ, ਉਹਨਾਂ ਨੂੰ ਇਹੋ ਜਿਹੇ ਸਰਟੀਫਿਕੇਟ ਬਣਾ ਕੇ ਦੇ ਰਹੇ ਆ ਜਿਵੇਂ ਉਹਨਾਂ ਦੀ ਜਿੱਥੋਂ ਮਰਜ਼ੀ ਰਜਿਸਟਰੀ ਹੋ ਸਕਦੀ ਹੈ, ਉਹ ਬਹੁਤ ਜਲਦੀ ਕਾਰਡ ਬਣਾ ਕੇ ਉਹਨਾਂ ਨੂੰ ਮੁਹੱਈਆ ਕਰਾਉਣਾ।
ਦੇਖੋ, ਸਾਡਾ ਭਾਈ ਆ ਹਰਦੀਪ ਸਿੰਘ ਮੁੰਡੀਆਂ ਤੇ ਆਪਸ ਦੇ ਵਿੱਚ ਸਾਡਾ ਬਹੁਤ ਪਿਆਰ ਆ, ਭਰਾਵਾਂ ਤੋਂ ਵੱਧ ਕੇ ਪਿਆਰ ਆ ਸਾਡਾ ਆਪਸ 'ਚ। ਤੇ ਅੱਜ ਇੱਥੇ ਦਫ਼ਤਰ ਦੇ ਵਿੱਚ ਆਏ ਸੀ ਤੇ ਹਲਕੇ ਦੇ ਵਿੱਚ ਆਏ ਸੀ। ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਈਜ਼ੀ ਰਜਿਸਟਰੀ ਜਿਹੜੀ ਹੈਗੀ ਆ, ਉਹਨਾਂ ਦੀ ਐਪ ਸ਼ੁਰੂ ਕਰਕੇ ਜਿਹੜਾ ਤਹਿਸੀਲਾਂ ਦਾ ਕੰਮ ਹੀ ਚੱਕਣ ਲੱਗੀ ਹੈ। ਇਹਦਾ ਇੱਕ ਟਰਾਇਲ ਬੜਾ ਸਕਸੈਸਫੁਲ ਮੋਹਾਲੀ ਵਿਖੇ ਚੱਲ ਰਿਹਾ ਤੇ ਉਹਦੇ ਜਿਹੜੇ ਰਿਜ਼ਲਟ ਨੇ, ਮੰਤਰੀ ਸਾਹਿਬ ਦੱਸ ਰਹੇ ਸੀ ਕਿ ਬਹੁਤ ਅੱਛੇ ਆ ਰਹੇ ਨੇ। ਤੇ ਉਸ ਦੇ ਆਧਾਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਹਊਆ ਰਜਿਸਟਰੀਆਂ ਦਾ, ਤਹਿਸੀਲਦਾਰਾਂ ਨੇ, ਪਟਵਾਰੀਆਂ ਨੇ ਜਾਂ ਲਿਖਣ ਵਾਲਿਆਂ ਨੇ, ਵਸੀਕਾ ਨਵੀਸਾਂ ਨੇ ਜਿਹੜਾ ਇੱਕ ਹਊਆ ਖੜਾ ਕੀਤਾ ਹੋਇਆ ਸੀਗਾ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਾਰਨ ਵਾਲਾ, ਉਸ ਨੂੰ ਬਿਲਕੁਲ ਹੀ ਟਰਾਂਸਪੇਰੈਂਟ ਕਰਕੇ ਇੱਕ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸੌਗਾਤ ਜਿਹੜੀ ਆ ਉਹ ਮਾਨ ਸਰਕਾਰ ਦੇਣ ਜਾ ਰਹੀ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਦੂਰ ਦਰੇਜੀ ਸੋਚ ਜਿਹੜੀ ਆ, ਕਿਉਂਕਿ ਅਸਲ ਦੇ ਵਿੱਚ ਇਹ ਕੋਈ ਗੱਲ ਨਹੀਂ ਹੁੰਦੀ ਕਿ ਕਿਸੇ ਐਮਐਲਏ ਨੇ ਫੋਨ ਕਰਤਾ ਤੇ ਉਹਦਾ ਕੰਮ ਹੋ ਗਿਆ। ਇਹ ਸਿਸਟਮ ਦੇ ਵਿੱਚ ਨਹੀਂ ਹੈ। ਸਿਸਟਮ ਦੇ ਵਿੱਚ ਸੁਧਾਰ ਉਦੋਂ ਆ ਜਦੋਂ ਆਟੋਮੈਟਿਕ ਸਿਸਟਮ ਕੰਮ ਕਰੇ, ਕਿਸੇ ਦੇ ਫੋਨ ਦੀ ਲੋੜ ਨਾ ਪਵੇ। ਉਸੇ ਆਟੋਮੈਟਿਕ ਸਿਸਟਮ ਦੇ ਸੁਧਾਰ।